ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ Global Punjabtv. ਅੱਜ ਭਾਰਤ ਅਮਰੀਕਾ ਰਿਲੇਸ਼ਨਸ 'ਚ ਇੱਕ ਵੱਡਾ ਸਿਆਸੀ ਤੂਫਾਨ ਖੜਾ ਹੋ ਚੁੱਕਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁੱਲ੍ਹੇਆਮ ਕਿਹਾ ਹੈ ਵੀ modi ਮੇਰਾ ਚੰਗਾ ਦੋਸਤ ਹੈ, ਪਰ ਉਹ ਮੇਰੇ ਨਾਲ ਖੁਸ਼ ਨਹੀਂ ਹੈ। ਇਸ ਬਿਆਨ ਦੀ ਵੱਡੀ ਵਜ੍ਹਾ ਹੈ ਭਾਰਤ ਤੇ ਲੱਗੀ 50% ਟੈਰਿਫ, ਜਿਸ ਵਿੱਚੋਂ 25% ਐਕਸਟਰਾ ਟੈਰਿਫ ਰਸ਼ੀਆ ਤੋਂ ਤੇਲ ਖਰੀਦਣ ਕਰਕੇ ਲਗਾਈ ਗਈ ਹੈ। ਹਾਊਸ ਰਿਪਬਲਿਕਨ ਮੀਟਿੰਗ 'ਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ PM modi ਖੁਦ ਮੇਰੇ ਕੋਲ ਚੱਲ ਕੇ ਮਿਲਣ ਆਏ। ਉਹਨਾਂ ਨੇ ਕਿਹਾ, "ਸਰ, ਕੀ ਮੈਂ ਤੁਹਾਨੂੰ ਮਿਲ ਸਕਦਾ ਹਾਂ?" ਟਰੰਪ ਨੇ ਇਹ ਵੀ ਦੱਸਿਆ ਕਿ ਭਾਰਤ ਸਾਲਾਂ ਬੱਧੀ ਅਪਾਚੇ ਹੈਲੀਕਾਪਟਰਸ ਲਈ ਅਪਰੋਚ ਕਰ ਰਿਹਾ ਹੈ ਤੇ ਹੁਣ ਭਾਰਤ ਨੇ 68 ਅਪਾਚੇ ਹੈਲੀਕਾਪਟਰਸ ਦਾ ਆਰਡਰ ਦਿੱਤਾ ਹੈ। ਉਹਨਾਂ ਦੇ ਮੁਤਾਬਿਕ ਭਾਰਤ ਨੇ ਰਸ਼ੀਆ ਤੋਂ ਤੇਲ ਖਰੀਦ ਘਟਾਈ ਤਾਂ ਕਿ ਅਮਰੀਕਾ ਖੁਸ਼ ਹੋ ਜਾਏ। ਯੂਕਰੇਨ ਜੰਗ ਸ਼ੁਰੂ ਹੋਣ ਤੋਂ ਬਾਅਦ ਭਾਰਤ ਰਸ਼ੀਆ ਦਾ ਸਭ ਤੋਂ ਵੱਡਾ ਤੇਲ ਖਰੀਦਦਾਰ ਬਣ ਗਿਆ ਸੀ। ਅਮਰੀਕਾ ਦਾ ਕਹਿਣਾ ਹੈ ਕਿ ਭਾਰਤ ਰਸ਼ੀਅਨ ਆਇਲ ਖਰੀਦ ਕੇ ਯੂਕਰੇਨ ਤੇ ਰਸ਼ੀਆ ਦੀ ਜੰਗ ਨੂੰ ਫੰਡ ਕਰ ਰਿਹਾ ਸੀ। ਇਸ ਮਾਮਲੇ 'ਚ ਯੂਐਸ ਸੈਨੇਟਰ ਲਿੰਜ਼ੇ ਗ੍ਰਾਹਮ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਕਿ ਇੰਡੀਅਨ ਐਮਬੈਸਡਰ ਵਿਨੈ ਮੋਹਨ ਕੁਆਤਰਾ ਨੇ 25% ਐਕਸਟਰਾ ਟੈਰਿਫ ਹਟਾਉਣ ਲਈ ਅਪੀਲ ਕੀਤੀ। ਹੁਣ ਸਭ ਤੋਂ ਵੱਡੀ ਖਬਰ, 4 ਸਾਲਾਂ 'ਚ ਪਹਿਲੀ ਵਾਰ ਭਾਰਤ ਨੇ ਰਸ਼ੀਆ ਤੋਂ ਤੇਲ ਇੰਪੋਰਟਸ ਘਟਾਏ ਨੇ। ਨਵੰਬਰ 'ਚ ਹਰ ਦਿਨ 17.7 ਲੱਖ ਬੈਰਲ ਤੋਂ ਦਸੰਬਰ 'ਚ ਇਹ ਘਟ ਕੇ 12 ਲੱਖ ਬੈਰਲ ਹਰ ਦਿਨ ਰਹਿ ਗਏ। ਵਜ੍ਹਾ ਵੀ ਕਲੀਅਰ ਹੈ, ਰਸ਼ੀਆ ਪਹਿਲਾਂ ਹਰ ਬੈਰਲ ਉੱਤੇ 20 ਤੋਂ 25 ਡਾਲਰ ਤੱਕ ਡਿਸਕਾਊਂਟ ਦਿੰਦਾ ਸੀ, ਪਰ ਹੁਣ ਇਹ ਡਿਸਕਾਊਂਟ ਸਿਰਫ 1.5 ਤੋਂ 2 ਡਾਲਰ ਰਹਿ ਗਿਆ ਹੈ। ਇਸ ਕਰਕੇ ਹੁਣ ਭਾਰਤ ਦੇਸ਼ ਆਪਦੀ ਤੇਲ ਮੰਗ ਲਈ ਸਾਊਦੀ ਅਰੇਬੀਆ, UAE ਤੇ ਅਮਰੀਕਾ ਵਰਗੇ ਸਥਿਰ ਸਪਲਾਇਰਸ ਵੱਲ ਮੁੜ ਰਿਹਾ ਹੈ। ਇਸ ਟਾਈਮ ਅਮਰੀਕਾ ਨੇ ਭਾਰਤ ਤੇ ਟੋਟਲ 50% ਟੈਰਿਫ ਲਾਈ ਹੋਈ ਹੈ, ਜਿਸ ਨਾਲ ਕਈ ਪ੍ਰੋਡਕਟਸ ਵਿੱਚ ਇੰਡੀਅਨ ਐਕਸਪੋਰਟਸ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ। ਭਾਰਤ ਚਾਹੁੰਦਾ ਹੈ ਕਿ ਟੋਟਲ ਟੈਰਿਫ 15% ਤੱਕ ਘਟ ਜਾਵੇ ਤੇ ਰਸ਼ੀਅਨ ਆਇਲ ਵਾਲੀ 25% ਪੈਨਲਟੀ ਪੂਰੀ ਤਰ੍ਹਾਂ ਖਤਮ ਹੋਵੇ। ਹੁਣ ਸਵਾਲ ਇਹ ਖੜੇ ਹੁੰਦੇ ਨੇ ਕਿ ਰਾਸ਼ਟਰਪਤੀ ਟਰੰਪ ਆਪਣੇ ਲਗਾਏ ਹੋਏ ਟੈਰਿਫਸ ਘਟਾਣਗੇ ਜਾਂ ਫਿਰ ਉਹ ਉਡੀਕਣਗੇ ਜਦੋਂ ਤੱਕ ਭਾਰਤ ਪੂਰਾ ਆਇਲ ਟ੍ਰੇਡ ਰੋਕ ਨਹੀਂ ਲੈਂਦਾ ਰਸ਼ੀਆ ਦੇ ਨਾਲ, ਜਾਂ ਹੁਣ ਭਾਰਤ ਅਮਰੀਕਾ ਰਿਲੇਸ਼ਨਸ ਹੋਰ ਜ਼ਿਆਦਾ ਖਰਾਬ ਹੁੰਦੇ ਦਿਸਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ Globalpunjabtv. ਅੱਜ ਭਾਰਤ ਅਮਰੀਕਾ ਰਿਲੇਸ਼ਨਸ 'ਚ ਇੱਕ ਵੱਡਾ ਸਿਆਸੀ ਤੂਫਾਨ ਖੜਾ ਹੋ ਚੁੱਕਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁੱਲ੍ਹੇਆਮ ਕਿਹਾ ਹੈ ਵੀ modi ਮੇਰਾ ਚੰਗਾ ਦੋਸਤ ਹੈ, ਪਰ ਉਹ ਮੇਰੇ ਨਾਲ ਖੁਸ਼ ਨਹੀਂ ਹੈ। ਇਸ ਬਿਆਨ ਦੀ ਵੱਡੀ ਵਜ੍ਹਾ ਹੈ ਭਾਰਤ ਤੇ ਲੱਗੀ 50% ਟੈਰਿਫ, ਜਿਸ ਵਿੱਚੋਂ 25% ਐਕਸਟਰਾ ਟੈਰਿਫ ਰਸ਼ੀਆ ਤੋਂ ਤੇਲ ਖਰੀਦਣ ਕਰਕੇ ਲਗਾਈ ਗਈ ਹੈ।
ਹਾਊਸ ਰਿਪਬਲਿਕਨ ਮੀਟਿੰਗ 'ਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ PM modi ਖੁਦ ਮੇਰੇ ਕੋਲ ਚੱਲ ਕੇ ਮਿਲਣ ਆਏ। ਉਹਨਾਂ ਨੇ ਕਿਹਾ, "ਸਰ, ਕੀ ਮੈਂ ਤੁਹਾਨੂੰ ਮਿਲ ਸਕਦਾ ਹਾਂ?" ਟਰੰਪ ਨੇ ਇਹ ਵੀ ਦੱਸਿਆ ਕਿ ਭਾਰਤ ਸਾਲਾਂ ਬੱਧੀ ਅਪਾਚੇ ਹੈਲੀਕਾਪਟਰਸ ਲਈ ਅਪਰੋਚ ਕਰ ਰਿਹਾ ਹੈ ਤੇ ਹੁਣ ਭਾਰਤ ਨੇ 68 ਅਪਾਚੇ ਹੈਲੀਕਾਪਟਰਸ ਦਾ ਆਰਡਰ ਦਿੱਤਾ ਹੈ। ਉਹਨਾਂ ਦੇ ਮੁਤਾਬਿਕ ਭਾਰਤ ਨੇ ਰਸ਼ੀਆ ਤੋਂ ਤੇਲ ਖਰੀਦ ਘਟਾਈ ਤਾਂ ਕਿ ਅਮਰੀਕਾ ਖੁਸ਼ ਹੋ ਜਾਏ। ਯੂਕਰੇਨ ਜੰਗ ਸ਼ੁਰੂ ਹੋਣ ਤੋਂ ਬਾਅਦ ਭਾਰਤ ਰਸ਼ੀਆ ਦਾ ਸਭ ਤੋਂ ਵੱਡਾ ਤੇਲ ਖਰੀਦਾਰ ਬਣ ਗਿਆ ਸੀ। ਅਮਰੀਕਾ ਦਾ ਕਹਿਣਾ ਹੈ ਕਿ ਭਾਰਤ ਰਸ਼ੀਅਨ ਆਇਲ ਖਰੀਦ ਕੇ ਯੂਕਰੇਨ ਤੇ ਰਸ਼ੀਆ ਦੀ ਜੰਗ ਨੂੰ ਫੰਡ ਕਰ ਰਿਹਾ ਸੀ। ਇਸ ਮਾਮਲੇ 'ਚ ਯੂਐਸ ਸੈਨੇਟਰ ਲਿੰਜ਼ੇ ਗ੍ਰਾਹਮ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਕਿ ਇੰਡੀਅਨ ਐਮਬੈਸਡਰ ਵਿਨੈ ਮੋਹਨ ਕੁਆਤਰਾ ਨੇ 25% ਐਕਸਟਰਾ ਟੈਰਿਫ ਹਟਾਉਣ ਲਈ ਅਪੀਲ ਕੀਤੀ। ਹੁਣ ਸਭ ਤੋਂ ਵੱਡੀ ਖਬਰ, 4 ਸਾਲਾਂ 'ਚ ਪਹਿਲੀ ਵਾਰ ਭਾਰਤ ਨੇ ਰਸ਼ੀਆ ਤੋਂ ਤੇਲ ਇੰਪੋਰਟਸ ਘਟਾਏ ਨੇ। ਨਵੰਬਰ 'ਚ ਹਰ ਦਿਨ 17.7 ਲੱਖ ਬੈਰਲ ਤੋਂ ਦਸੰਬਰ 'ਚ ਇਹ ਘਟ ਕੇ 12 ਲੱਖ ਬੈਰਲ ਹਰ ਦਿਨ ਰਹਿ ਗਏ। ਵਜ੍ਹਾ ਵੀ ਕਲੀਅਰ ਹੈ, ਰਸ਼ੀਆ ਪਹਿਲਾਂ ਹਰ ਬੈਰਲ ਉੱਤੇ 20 ਤੋਂ 25 ਡਾਲਰ ਤੱਕ ਡਿਸਕਾਊਂਟ ਦਿੰਦਾ ਸੀ, ਪਰ ਹੁਣ ਇਹ ਡਿਸਕਾਊਂਟ ਸਿਰਫ 1.5 ਤੋਂ 2 ਡਾਲਰ ਰਹਿ ਗਿਆ ਹੈ। ਇਸ ਕਰਕੇ ਹੁਣ ਭਾਰਤ ਦੇਸ਼ ਆਪਦੀ ਤੇਲ ਮੰਗ ਲਈ ਸਾਊਦੀ ਅਰੇਬੀਆ, UAE ਤੇ ਅਮਰੀਕਾ ਵਰਗੇ ਸਥਿਰ ਸਪਲਾਇਰਸ ਵੱਲ ਮੁੜ ਰਿਹਾ ਹੈ। ਇਸ ਟਾਈਮ ਅਮਰੀਕਾ ਨੇ ਭਾਰਤ ਤੇ ਟੋਟਲ 50% ਟੈਰਿਫ ਲਾਈ ਹੋਈ ਹੈ, ਜਿਸ ਨਾਲ ਕਈ ਪ੍ਰੋਡਕਟਸ ਵਿੱਚ ਇੰਡੀਅਨ ਐਕਸਪੋਰਟਸ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ। ਭਾਰਤ ਚਾਹੁੰਦਾ ਹੈ ਕਿ ਟੋਟਲ ਟੈਰਿਫ 15% ਤੱਕ ਘਟ ਜਾਵੇ ਤੇ ਰਸ਼ੀਅਨ ਆਇਲ ਵਾਲੀ 25% ਪੈਨਲਟੀ ਪੂਰੀ ਤਰ੍ਹਾਂ ਖਤਮ ਹੋਵੇ। ਹੁਣ ਸਵਾਲ ਇਹ ਖੜੇ ਹੁੰਦੇ ਨੇ ਕਿ ਰਾਸ਼ਟਰਪਤੀ ਟਰੰਪ ਆਪਣੇ ਲਗਾਏ ਹੋਏ ਟੈਰਿਫਸ ਘਟਾਣਗੇ ਜਾਂ ਫਿਰ ਉਹ ਉਡੀਕਣਗੇ ਜਦੋਂ ਤੱਕ ਭਾਰਤ ਪੂਰਾ ਆਇਲ ਟ੍ਰੇਡ ਰੋਕ ਨਹੀਂ ਲੈਂਦਾ ਰਸ਼ੀਆ ਦੇ ਨਾਲ, ਜਾਂ ਹੁਣ ਭਾਰਤ ਅਮਰੀਕਾ ਰਿਲੇਸ਼ਨਸ ਹੋਰ ਜ਼ਿਆਦਾ ਖਰਾਬ ਹੁੰਦੇ ਦਿਸਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ Globalpunjabtv। ਅੱਜ ਭਾਰਤ ਅਮਰੀਕਾ ਰਿਲੇਸ਼ਨਸ 'ਚ ਇੱਕ ਵੱਡਾ ਸਿਆਸੀ ਤੂਫਾਨ ਖੜਾ ਹੋ ਚੁੱਕਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁੱਲ੍ਹੇਆਮ ਕਿਹਾ ਹੈ ਵੀ modi ਮੇਰਾ ਚੰਗਾ ਦੋਸਤ ਹੈ, ਪਰ ਉਹ ਮੇਰੇ ਨਾਲ ਖੁਸ਼ ਨਹੀਂ ਹੈ। ਇਸ ਬਿਆਨ ਦੀ ਵੱਡੀ ਵਜ੍ਹਾ ਹੈ ਭਾਰਤ ਤੇ ਲੱਗੀ 50% ਟੈਰਿਫ, ਜਿਸ ਵਿੱਚੋਂ 25% ਐਕਸਟਰਾ ਟੈਰਿਫ ਰਸ਼ੀਆ ਤੋਂ ਤੇਲ ਖਰੀਦਣ ਕਰਕੇ ਲਗਾਈ ਗਈ ਹੈ। ਹਾਊਸ ਰਿਪਬਲਿਕਨ ਮੀਟਿੰਗ 'ਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ PM modi ਖੁਦ ਮੇਰੇ ਕੋਲ ਚੱਲ ਕੇ ਮਿਲਣ ਆਏ। ਉਹਨਾਂ ਨੇ ਕਿਹਾ, "ਸਰ, ਕੀ ਮੈਂ ਤੁਹਾਨੂੰ ਮਿਲ ਸਕਦਾ ਹਾਂ?" ਟਰੰਪ ਨੇ ਇਹ ਵੀ ਦੱਸਿਆ ਕਿ ਭਾਰਤ ਸਾਲਾਂ ਬੱਧੀ ਅਪਾਚੇ ਹੈਲੀਕਾਪਟਰਸ ਲਈ ਅਪਰੋਚ ਕਰ ਰਿਹਾ ਹੈ ਤੇ ਹੁਣ ਭਾਰਤ ਨੇ 68 ਅਪਾਚੇ ਹੈਲੀਕਾਪਟਰਸ ਦਾ ਆਰਡਰ ਦਿੱਤਾ ਹੈ। ਉਹਨਾਂ ਦੇ ਮੁਤਾਬਿਕ ਭਾਰਤ ਨੇ ਰਸ਼ੀਆ ਤੋਂ ਤੇਲ ਖਰੀਦ ਘਟਾਈ ਤਾਂ ਕਿ ਅਮਰੀਕਾ ਖੁਸ਼ ਹੋ ਜਾਏ। ਯੂਕਰੇਨ ਜੰਗ ਸ਼ੁਰੂ ਹੋਣ ਤੋਂ ਬਾਅਦ ਭਾਰਤ ਰਸ਼ੀਆ ਦਾ ਸਭ ਤੋਂ ਵੱਡਾ ਤੇਲ ਖਰੀਦਾਰ ਬਣ ਗਿਆ ਸੀ। ਅਮਰੀਕਾ ਦਾ ਕਹਿਣਾ ਹੈ ਕਿ ਭਾਰਤ ਰਸ਼ੀਅਨ ਆਇਲ ਖਰੀਦ ਕੇ ਯੂਕਰੇਨ ਤੇ ਰਸ਼ੀਆ ਦੀ ਜੰਗ ਨੂੰ ਫੰਡ ਕਰ ਰਿਹਾ ਸੀ।
ਇਸ ਮਾਮਲੇ 'ਚ ਯੂਐਸ ਸੈਨੇਟਰ ਲਿੰਜ਼ੇ ਗ੍ਰਾਹਮ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਕਿ ਇੰਡੀਅਨ ਐਮਬੈਸਡਰ ਵਿਨੈ ਮੋਹਨ ਕੁਆਤਰਾ ਨੇ 25% ਐਕਸਟਰਾ ਟੈਰਿਫ ਹਟਾਉਣ ਲਈ ਅਪੀਲ ਕੀਤੀ। ਹੁਣ ਸਭ ਤੋਂ ਵੱਡੀ ਖਬਰ, 4 ਸਾਲਾਂ 'ਚ ਪਹਿਲੀ ਵਾਰ ਭਾਰਤ ਨੇ ਰਸ਼ੀਆ ਤੋਂ ਤੇਲ ਇੰਪੋਰਟਸ ਘਟਾਏ ਨੇ। ਨਵੰਬਰ 'ਚ ਹਰ ਦਿਨ 17.7 ਲੱਖ ਬੈਰਲ ਤੋਂ ਦਸੰਬਰ 'ਚ ਇਹ ਘਟ ਕੇ 12 ਲੱਖ ਬੈਰਲ ਹਰ ਦਿਨ ਰਹਿ ਗਏ। ਵਜ੍ਹਾ ਵੀ ਕਲੀਅਰ ਹੈ, ਰਸ਼ੀਆ ਪਹਿਲਾਂ ਹਰ ਬੈਰਲ ਉੱਤੇ 20 ਤੋਂ 25 ਡਾਲਰ ਤੱਕ ਡਿਸਕਾਊਂਟ ਦਿੰਦਾ ਸੀ, ਪਰ ਹੁਣ ਇਹ ਡਿਸਕਾਊਂਟ ਸਿਰਫ 1.5 ਤੋਂ 2 ਡਾਲਰ ਰਹਿ ਗਿਆ ਹੈ। ਇਸ ਕਰਕੇ ਹੁਣ ਭਾਰਤ ਦੇਸ਼ ਆਪਦੀ ਤੇਲ ਮੰਗ ਲਈ ਸਾਊਦੀ ਅਰੇਬੀਆ, UAE ਤੇ ਅਮਰੀਕਾ ਵਰਗੇ ਸਥਿਰ ਸਪਲਾਇਰਸ ਵੱਲ ਮੁੜ ਰਿਹਾ ਹੈ। ਇਸ ਟਾਈਮ ਅਮਰੀਕਾ ਨੇ ਭਾਰਤ ਤੇ ਟੋਟਲ 50% ਟੈਰਿਫ ਲਾਈ ਹੋਈ ਹੈ, ਜਿਸ ਨਾਲ ਕਈ ਪ੍ਰੋਡਕਟਸ ਵਿੱਚ ਇੰਡੀਅਨ ਐਕਸਪੋਰਟਸ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ। ਭਾਰਤ ਚਾਹੁੰਦਾ ਹੈ ਕਿ ਟੋਟਲ ਟੈਰਿਫ 15% ਤੱਕ ਘਟ ਜਾਵੇ ਤੇ ਰਸ਼ੀਅਨ ਆਇਲ ਵਾਲੀ 25% ਪੈਨਲਟੀ ਪੂਰੀ ਤਰ੍ਹਾਂ ਖਤਮ ਹੋਵੇ। ਹੁਣ ਸਵਾਲ ਇਹ ਖੜੇ ਹੁੰਦੇ ਨੇ ਕਿ ਰਾਸ਼ਟਰਪਤੀ ਟਰੰਪ ਆਪਣੇ ਲਗਾਏ ਹੋਏ ਟੈਰਿਫਸ ਘਟਾਣਗੇ ਜਾਂ ਫਿਰ ਉਹ ਉਡੀਕਣਗੇ ਜਦੋਂ ਤੱਕ ਭਾਰਤ ਪੂਰਾ ਆਇਲ ਟ੍ਰੇਡ ਰੋਕ ਨਹੀਂ ਲੈਂਦਾ ਰਸ਼ੀਆ ਦੇ ਨਾਲ, ਜਾਂ ਹੁਣ ਭਾਰਤ ਅਮਰੀਕਾ ਰਿਲੇਸ਼ਨਸ ਹੋਰ ਜ਼ਿਆਦਾ ਖਰਾਬ ਹੁੰਦੇ ਦਿਸਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ Globalpunjabtv. ਅੱਜ ਭਾਰਤ ਅਮਰੀਕਾ ਰਿਲੇਸ਼ਨਸ 'ਚ ਇੱਕ ਵੱਡਾ ਸਿਆਸੀ ਤੂਫਾਨ ਖੜਾ ਹੋ ਚੁੱਕਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁੱਲ੍ਹੇਆਮ ਕਿਹਾ ਹੈ ਵੀ modi ਮੇਰਾ ਚੰਗਾ ਦੋਸਤ ਹੈ, ਪਰ ਉਹ ਮੇਰੇ ਨਾਲ ਖੁਸ਼ ਨਹੀਂ ਹੈ। ਇਸ ਬਿਆਨ ਦੀ ਵੱਡੀ ਵਜ੍ਹਾ ਹੈ ਭਾਰਤ ਤੇ ਲੱਗੀ 50% ਟੈਰਿਫ, ਜਿਸ ਵਿੱਚੋਂ 25% ਐਕਸਟਰਾ ਟੈਰਿਫ ਰਸ਼ੀਆ ਤੋਂ ਤੇਲ ਖਰੀਦਣ ਕਰਕੇ ਲਗਾਈ ਗਈ ਹੈ। ਹਾਊਸ ਰਿਪਬਲਿਕਨ ਮੀਟਿੰਗ 'ਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ PM modi ਖੁਦ ਮੇਰੇ ਕੋਲ ਚੱਲ ਕੇ ਮਿਲਣ ਆਏ। ਉਹਨਾਂ ਨੇ ਕਿਹਾ, ਸਰ, ਕੀ ਮੈਂ ਤੁਹਾਨੂੰ ਮਿਲ ਸਕਦਾ ਹਾਂ? ਟਰੰਪ ਨੇ ਇਹ ਵੀ ਦੱਸਿਆ ਕਿ ਭਾਰਤ ਸਾਲਾਂ ਬੱਧੀ ਅਪਾਚੇ ਹੈਲੀਕਾਪਟਰਸ ਲਈ ਅਪਰੋਚ ਕਰ ਰਿਹਾ ਹੈ ਤੇ ਹੁਣ ਭਾਰਤ ਨੇ 68 ਅਪਾਚੇ ਹੈਲੀਕਾਪਟਰਸ ਦਾ ਆਰਡਰ ਦਿੱਤਾ ਹੈ। ਉਹਨਾਂ ਦੇ ਮੁਤਾਬਿਕ ਭਾਰਤ ਨੇ ਰਸ਼ੀਆ ਤੋਂ ਤੇਲ ਖਰੀਦ ਘਟਾਈ ਤਾਂ ਕਿ ਅਮਰੀਕਾ ਖੁਸ਼ ਹੋ ਜਾਏ। ਯੂਕਰੇਨ ਜੰਗ ਸ਼ੁਰੂ ਹੋਣ ਤੋਂ ਬਾਅਦ ਭਾਰਤ ਰਸ਼ੀਆ ਦਾ ਸਭ ਤੋਂ ਵੱਡਾ ਤੇਲ ਖਰੀਦਦਾਰ ਬਣ ਗਿਆ ਸੀ। ਅਮਰੀਕਾ ਦਾ ਕਹਿਣਾ ਹੈ ਕਿ ਭਾਰਤ ਰਸ਼ੀਅਨ ਆਇਲ ਖਰੀਦ ਕੇ ਯੂਕਰੇਨ ਤੇ ਰਸ਼ੀਆ ਦੀ ਜੰਗ ਨੂੰ ਫੰਡ ਕਰ ਰਿਹਾ ਸੀ। ਇਸ ਮਾਮਲੇ 'ਚ ਯੂਐਸ ਸੈਨੇਟਰ ਲਿੰਜ਼ੇ ਗ੍ਰਾਹਮ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਕਿ ਇੰਡੀਅਨ ਐਮਬੈਸਡਰ ਵਿਨੈ ਮੋਹਨ ਕੁਆਤਰਾ ਨੇ 25% ਐਕਸਟਰਾ ਟੈਰਿਫ ਹਟਾਉਣ ਲਈ ਅਪੀਲ ਕੀਤੀ। ਹੁਣ ਸਭ ਤੋਂ ਵੱਡੀ ਖਬਰ, 4 ਸਾਲਾਂ 'ਚ ਪਹਿਲੀ ਵਾਰ ਭਾਰਤ ਨੇ ਰਸ਼ੀਆ ਤੋਂ ਤੇਲ ਇੰਪੋਰਟਸ ਘਟਾਏ ਨੇ। ਨਵੰਬਰ 'ਚ ਹਰ ਦਿਨ 17.7 ਲੱਖ ਬੈਰਲ ਤੋਂ ਦਸੰਬਰ 'ਚ ਇਹ ਘਟ ਕੇ 12 ਲੱਖ ਬੈਰਲ ਹਰ ਦਿਨ ਰਹਿ ਗਏ। ਵਜ੍ਹਾ ਵੀ ਕਲੀਅਰ ਹੈ, ਰਸ਼ੀਆ ਪਹਿਲਾਂ ਹਰ ਬੈਰਲ ਉੱਤੇ 20 ਤੋਂ 25 ਡਾਲਰ ਤੱਕ ਡਿਸਕਾਊਂਟ ਦਿੰਦਾ ਸੀ, ਪਰ ਹੁਣ ਇਹ ਡਿਸਕਾਊਂਟ ਸਿਰਫ 1.5 ਤੋਂ 2 ਡਾਲਰ ਰਹਿ ਗਿਆ ਹੈ। ਇਸ ਕਰਕੇ ਹੁਣ ਭਾਰਤ ਦੇਸ਼ ਆਪਦੀ ਤੇਲ ਮੰਗ ਲਈ ਸਾਊਦੀ ਅਰੇਬੀਆ, UAE ਤੇ ਅਮਰੀਕਾ ਵਰਗੇ ਸਥਿਰ ਸਪਲਾਇਰਸ ਵੱਲ ਮੁੜ ਰਿਹਾ ਹੈ। ਇਸ ਟਾਈਮ ਅਮਰੀਕਾ ਨੇ ਭਾਰਤ ਤੇ ਟੋਟਲ 50% ਟੈਰਿਫ ਲਾਈ ਹੋਈ ਹੈ, ਜਿਸ ਨਾਲ ਕਈ ਪ੍ਰੋਡਕਟਸ ਵਿੱਚ ਇੰਡੀਅਨ ਐਕਸਪੋਰਟਸ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ।
ਭਾਰਤ ਚਾਹੁੰਦਾ ਹੈ ਕਿ ਟੋਟਲ ਟੈਰਿਫ 15% ਤੱਕ ਘਟ ਜਾਵੇ ਤੇ ਰਸ਼ੀਅਨ ਆਇਲ ਵਾਲੀ 25% ਪੈਨਲਟੀ ਪੂਰੀ ਤਰ੍ਹਾਂ ਖਤਮ ਹੋਵੇ। ਹੁਣ ਸਵਾਲ ਇਹ ਖੜੇ ਹੁੰਦੇ ਨੇ ਕਿ ਰਾਸ਼ਟਰਪਤੀ ਟਰੰਪ ਆਪਣੇ ਲਗਾਏ ਹੋਏ ਟੈਰਿਫਸ ਘਟਾਣਗੇ ਜਾਂ ਫਿਰ ਉਹ ਉਡੀਕਣਗੇ ਜਦੋਂ ਤੱਕ ਭਾਰਤ ਪੂਰਾ ਆਇਲ ਟ੍ਰੇਡ ਰੋਕ ਨਹੀਂ ਲੈਂਦਾ ਰਸ਼ੀਆ ਦੇ ਨਾਲ, ਜਾਂ ਹੁਣ ਭਾਰਤ ਅਮਰੀਕਾ ਰਿਲੇਸ਼ਨਸ ਹੋਰ ਜ਼ਿਆਦਾ ਖਰਾਬ ਹੁੰਦੇ ਦਿਸਣਗੇ।